ਅਸੀਂ 10 ਤਰ੍ਹਾਂ ਨੂੰ ਕਾਬੂ ਕੀਤਾ ਜਿਨ੍ਹਾਂ ਤੋਂ ਸਾਨੂੰ 6 ਮੋਟਰਸਾਈਕਲ ਜਿਨ੍ਹਾਂ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੀ ਸੀ ਹੋਰ ਕਵਰ ਕੀਤੇ ਆ ਤੇ ਅਸੀਂ ਪਹਿਲਾਂ ਸਾਡੇ ਲੱਖਜੋ ਦੋ ਮੋਟਰਸਾਈਕਲ ਚੋਰੀ ਹੋ ਜੋ ਜਿਸ ਸੰਬੰਧ ਚ ਕੇਐਫਆਰ ਆਲਰੇਡੀ ਦੋ 25 ਨੰਬਰ ਦਰਜ ਕੀਤੀ ਹੋ ਜੀ ਹੋਰ ਜਿਹੜੇ ਕਿ ਚੋਰੀ ਹੋਏ ਮੋਟਰਸਾਈਕਲ ਸਾਨੂੰ ਉਹ ਵੀ ਰਿਕਵਰ ਹੋਇਆ ਹੈ ਅੱਜ ਇੱਕ ਤਾਂ ਸਾਡੇ ਕੱਲ ਹੀ ਪਾਰਚਾ ਦਰਜ ਕੀਤਾ ਸੀ ਜੀ ਦਾ ਡੀਟੀ ਤੋਂ ਸਾਡੇ ਦੋ ਮੋਟਰਸਾਈਕਲ ਚੋਰੀ ਹੋਏ ਸੀ ਉਹਦੇ ਸਬੰਧ ਚ ਤੇ ਬਾਕੀ ਜਿਹੜੇ ਮੋਟਰਸਾਈਕਲ ਹੈਗੇ ਦੋਰੀ ਇਹ ਪਟਿਆਲਾ ਏਰੀਆ ਤੋਂ ਚੋਰੀ ਹੋਏ ਈਨਾਂ ਦੇ ਸਰ ਉਹਨਾਂ ਦੇ ਮਾਲਕਾਂ ਨਾਲ ਸੰਪਰਕ ਕਰਕੇ ਨਾਲ ਉਹਨਾਂ 22 ਕੰਮ ਨੂੰ ਕੋਸ਼ਿਸ਼ ਕਰਾਂ ਕਿ ਮੋਟਰਸਾਈਕਲ ਕਿੱਥੋਂ ਚੋਰੀ ਹੋਈ ਸਾਡੇ ਹੀ ਐਸਐਸਪੀ ਸਾਹਿਬ ਸ਼੍ਰੀ ਸਰਤਾ ਸਿੰਘ ਚਾਲ ਦੇ ਨਿਰਦੇਸ਼ਾਂ ਦੇ ਅਨੁਸਾਰ ਜਿਹੜੇ ਮਾੜਿਆਂ ਅਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਤੋਂ ਉਸ ਦੇ ਸਬੰਧ ਵਿੱਚ ਅਸੀਂ 10 ਚੋਰਾਂ ਨੂੰ ਕਾਬੂ ਕੀਤਾ ਜਿਨ੍ਹਾਂ ਤੋਂ ਸਾਨੂੰ 6 ਮੋਟਰਸਾਈਕਲ ਵੱਡਣਾ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੀ ਸੀ ਹੋਰ ਕਵਰ ਕੀਤੇ ਆ ਤੇ ਅਸੀਂ ਪਹਿਲਾਂ ਹੀ ਸਾਡੇ ਇਲਾਕੇ ਚੋਂ ਦੋ ਮੋਟਰਸਾਈਕਲ ਚੋਰੀ ਹੋਏ ਜੋ ਦੇ ਸਬੰਧ ਚ ਕੇਐਫਆਰ ਆਲਰੇਡੀ ਦੋ 35 ਨੰਬਰ ਦਾਜ ਕੀਤੀ ਹੋਈ ਸੀ। ਤੋ ਅਰ ਉਸ ਜਿਹੜੇ ਇੱਕ ਚੋਰੀ ਹੋਏ ਮੋਟਰਸਾਈਕਲ ਸਾਨੂੰ ਉਹ ਵੀ ਰਿਕਵਰ ਹੋਇਆ ਹੈ। ਤੇ ਇਹ ਤਿੰਨੋ ਹੀ ਦੋਸ਼ੀ ਜਿਹੜੇ ਇੱਥੇ ਭਵਾਨ ਨਿਕੜਦੇ ਰਹਿਣ ਵਾਲੇ ਆ। ਇਹਨਾਂ ਚ ਇੱਕ ਦੋਚੀ ਆ ਅਮਨ ਜੋਤ ਸਿੰਘ ਜਿਹਦੇ ਖਿਲਾਫ ਪਹਿਲਾਂ ਵੀ ਚਾਰ ਚੋਰੀ ਦੇ ਪਾਚੇ ਦਰਜ ਨੇ ਤੇ ਦੋ ਹੋਰ ਸੱਤੀ ਨੇ ਇੱਕ ਰਮਾਨ ਖਾਨ ਤੇ ਉਸਦਾ ਬਾਪ ਹਰਮਨ ਸਿੰਘ। ਉਹ ਵੀ ਦੋਨੋਂ ਭਵਾਨ ਨਿਕੜਦੇ ਰਹਿਣ ਵਾਲੇ। ਤੋ ਉਹ ਵੀ ਇਹਦੇ ਨਾਲ ਰਲੇ ਹੋਏ ਹਨ ਇਹਨਾਂ ਗੁੱਪ ਬਣਾ ਕੇ ਤਾਂ ਇਹ ਚੋਰੀਆਂ ਕਰਨੀ ਸ਼ੁਰੂ ਕੀਤੀਆਂ ਹੋਈਆਂ। ਤੇ ਜਿਹੜਾ ਤੋਂ 6 ਮੋਟਰਸਾਈਕਲ ਰਿਕਵਰ ਕੀਤੇ ਆ ਤੇ ਇਹਨਾਂ ਨੂੰ ਅੱਜ ਅਸੀਂ ਕੋਰਟ ਵਿੱਚ ਪੇਸ਼ ਕੀਤਾ ਸੀਗਾ ਤੇ ਦੋ ਦੰ ਦਾ ਪੁਲਿਸਮੈਨ ਮਿਲਿਆ ਸਾਨੂੰ ਤੇ ਉਹ ਉਸ ਤੋਂ ਦੌਰਾਨ ਅਸੀਂ ਹੁਣ ਹੋਰ ਇਹਨਾਂ ਨੂੰ ਡੁਗਾਈ ਨਾਲ ਪੁੱਛ ਕਰਕੇ ਹੋਰ ਵੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਨਾਲ ਸਰ ਜਿਹੜੀ ਇਹ ਰਿਕਵਰੀ ਹੋਈ ਹੈ ਵੱਖ-ਵੱਖ ਡੇਟਾ ਉੱਤੇ ਮੁਕੱਦਮੇ ਦਰਜ ਹੋਏ ਸੀਗੇ ਜਿ ਚੋਰੀ ਦੇ ਅੱਜ ਇੱਕ ਤਾਂ ਸਾਡੇ ਕੱਲ ਹੀ ਪੰਜ ਪੰਜ ਅਰਜ਼ੀ ਕੀਤਾ ਸੀਗਾ ਜਿਹੜਾ 30 ਤਰੀਕ ਨੂੰ ਸਾਡੇ ਦੋ ਮੋਟਰਸਾਈਕਲ ਚੋਰੀ ਹੋਏ ਸੀਗੇ ਉਹਦੇ ਸੰਬੰਧ ਵਿੱਚ ਤੇ ਬਾਕੀ ਜਿਹੜੇ ਮੋਟਰਸਾਈਕਲ ਹੈਗੇ ਜਿਹੜੀ ਇਹ ਪਟਿਆਲਾ ਏਰੀਆ ਚ ਚੋਰੀ ਹੋਏ ਗਏ ਹਨ ਉਸ ਜੀ ਨਾਲ ਦੇ ਸਰ ਉਹਨਾਂ ਦੇ ਮਾਲਕ ਨਾਲ ਸੰਪਰਕ ਕਰਕੇ ਉਹਨਾਂ ਨਾਲ ਟਾਈਪ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਮੋਟਰਸਾਈਕਲ ਕਿੱਥੋਂ ਚੋਰੀ ਹੋਇਆ ਉਹਨਾਂ ਨਾਲ ਉਹਨਾਂ ਦੀ ਸਾਰੀ ਓਨਰਸ਼ਿਪ ਦਾ ਰਿਕਾਰਡ ਲਿਆ ਕੇ ਉਸ ਜੀ ਨਾਲ ਸੰਪਰਕ ਕਰਾਂਗੇ ਦੇਖਾਂਗੇ ਕਿ ਉਹਨਾਂ ਦੇ ਰਿਪੋਰਟ ਕਿੱਥੇ ਕਿਤੇ ਗੁੰਮ ਕਰਮੇ ਧਰਜਾ ਜਣੀ ਹੈ ਉਸ ਤਫਤੀਸ਼ ਦੇ ਦੌਰਾਨ ਸਾਹਮਣੇ ਗੱਲਾਂ ਲੈਂਦੀ ਜਾਣਗੇ ਸਰ ਇਹ ਜਿਹੜਾ ਬੰਦੇ ਫੜੇ ਆ ਇਹ ਨਾਕੇ ਦੌਰਾਨ ਫੜੇ ਗਿਆ ਜਾਂ ਮਲਕੇ ਘਰ ਤੋਂ ਉਠਾਇਆ ਇਹ ਸਰ ਬਾਰੇ ਕਿਹਨਾਂ ਨਾਕੇ ਦੌਰਾਨ ਕਿੱਥੇ ਲੱਗਿਆ ਸੀ ਬਈ ਇਹ ਕਾਲਾ ਝਟ ਚੌਕੀ ਦੀ ਰਿਪੋਰਟ ਸੀਗਾ ਜੀ ਜੇ ਇਹਨਾਂ ਤੇ ਪਹਿਲਾਂ ਵੀ ਕੋਈ ਵਰਦਨ ਨੂੰ ਕਰਦੇ ਨੂੰ ਹਾਂਜੀ ਅਮਰਜੋਤ ਸਿੰਘ ਜਿਹੜਾ ਹੈਗਾ ਉਹ ਤਾਂ ਆਲਰੇਡੀ ਚਾਰ ਚੋਰੀ ਦੇ ਮਕਦਮੇ ਦਰਜ ਨੇ ਜੀ ਤੇ ਬਾਕੀ ਦੋਨਾਂ ਤੇ ਕੋਈ ਨਹੀਂ ਹੈਗਾ ਜੀ ਕੋ ਸਨੇਪਿੰਗ ਵਗੈਰਾ ਤਾਂ ਨਹੀਂ ਕਰਦੀ ਸੀ ਇਹ ਮੋਬਾਈਲ ਵਗੈਰਾ ਜਾਂ ਕੋਈ ਲੁੱਟ ਹੋ ਦੇ ਬੰਦੇ ਨਹੀਂ ਇਹੋ ਜਿਹੀ ਕੋਈ ਫਿਲਹਾਲ ਗੱਲ ਸਾਹਮਣੇ ਨਹੀਂ ਆਈ ਹੈ ਬਾਕੀ ਤਫਤੀਸ਼ ਜਾਰੀ ਹੈ ਕਿ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਤਾਂ ਉਹਦਾ ਦੀ ਕਾਰਵਾਈ ਕਰਾਂਗੇ ਨਾ ਜੀ ਨਹੀਂ ਜੀ ਉਸ ਕੇਸ ਨਾਲ ਰਿਲੇਟਡ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਉਹ ਸਟ੍ਰੈਸ ਹੋ ਗਿਆ ਸੀ ਉਹ ਕੇਸ ਸਟ੍ਰੈਸ ਹੋ ਗਿਆ ਸੀ ਉਹ ਦੋਸ਼ੀ ਲੱਗਨੇ ਉਹ ਜੜਚ ਨਹੀਂ ਉਹ ਸਾਰਾ ਕੇਸ ਸਟ੍ਰੈਸ ਹੋ ਗਿਆ ਉਹਨਾਂ ਨਾਲ ਇਹ ਜੁੜੇ ਹੋਏ ਨਹੀਂ ਪਾਏ ਜਾਇਜ਼ ਉਹ ਵਕੀ ਪਾਰਟੀ ਹੈ ਜੀ